ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਦੋਸਤੋ, ਸਾਡੇ ਚੈਨਲ ਦੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂ, ਜਿਵੇਂ ਕਿ ਆਪ ਸਭ ਜਾਣਦੇ ਹੋ, ਇੱਕ ਪੁਰਾਣੀ ਪੈਨਸ਼ਨ ਦੀ ਬਹਾਲੀ ਨੂੰ ਲੈ ਕੇ ਲਗਾਤਾਰ ਪੂਰੇ ਦੇਸ਼ ਦੇ ਵਿੱਚ ਸੰਘਰਸ਼ ਚੱਲ ਰਿਹਾ ਹੈ, ਪੰਜਾਬ ਦੇ ਵਿੱਚ ਵੀ ਸੰਘਰਸ਼ ਚੱਲ ਰਿਹਾ ਹੈ। ਇਸ ਦੇ ਦਬਾਅ ਦੇ ਹੇਠ ਕੇਂਦਰ ਸਰਕਾਰ ਐਨਪੀਐਸ ਨੂੰ ਛੱਡ ਕੇ ਇੱਕ ਨਵੀਂ ਸਕੀਮ ਜ਼ਰੂਰ ਲੈ ਕੇ ਆਈ ਹੈ, ਜਿਸ ਦਾ ਜਿਹੜਾ ਕਿ ਯੂਨੀਫਾਈਡ ਪੈਨਸ਼ਨ ਸਕੀਮ ਨਾਮ ਰੱਖਿਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਪੰਜਾਹ ਪਰਸੈਂਟ ਪੈਨਸ਼ਨ ਦੀ ਗਰੰਟੀ ਦਿੱਤੀ ਹੈ ਰਿਟਾਇਰਮੈਂਟ ਤੋਂ ਬਾਅਦ। ਪਰ ਇਸ ਨੂੰ ਲੈ ਕੇ ਜਿਹੜੀਆਂ ਨਾਰਾਜ਼ਗੀਆਂ ਮੁਲਾਜ਼ਮ ਜਥੇਬੰਦੀਆਂ ਵਿੱਚ ਬਣੀਆਂ ਰਹੀਆਂ ਨੇ ਔਰ ਦੇਸ਼ ਦੇ ਵਿੱਚ ਬਹੁਤ ਸਾਰੇ ਮੁਲਾਜ਼ਮ ਜਥੇਬੰਦੀਆਂ ਨੇ ਜਿਸ ਨੇ ਕਿ ਯੂਪੀਐਸ ਨੂੰ ਨਕਾਰਿਆ ਹੈ। ਸੋ ਇਹ ਇੱਕ ਵੱਡੀ ਜਿਹੜੀ ਹੈ ਆਪਾਂ ਕਹਿ ਸਕਦੇ ਹਾਂ ਕਿ ਗਤੀਵਿਧੀ ਹੋਈ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਤੇ ਕੇਂਦਰ ਸਰਕਾਰ ਨੂੰ ਮਜਬੂਰ ਹੋਣਾ ਪਿਆ ਹੈ ਪੰਜਾਹ ਪਰਸੈਂਟ ਦੀ ਗਰੰਟੀ ਨੂੰ ਲੈ ਕੇ ਆਉਣ ਦੇ ਲਈ ਜਿਹੜਾ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਐਨਪੀਐਸ ਦੇ ਵਿੱਚ ਇਸ ਵਕਤ ਜਿਹੜਾ ਹੈ ਮੁਕਾਮ ਤੇ ਪਹੁੰਚ ਚੁੱਕਿਆ ਹੈ, ਇਸ ਨੂੰ ਖਤਮ ਕਰਨਾ ਜਾਂ ਫਿਰ ਇਸ ਨੂੰ ਬਿਲਕੁਲ ਬੰਦ ਕਰਨਾ ਇਸ ਵਕਤ ਜਿਹੜਾ ਹੈ ਮੁਮਕਿਨ ਨਹੀਂ ਹੈ। ਸੋ ਇਸ ਚੀਜ਼ ਨੂੰ ਲੈ ਕੇ ਜਿਹੜੀ ਹੈ ਫਾਈਲ ਫਾਈਨਲ ਜਿਹੜੀ ਨੋਟੀਫਿਕੇਸ਼ਨ ਹੈ ਅਜੇ ਤੱਕ ਜਾਰੀ ਨਹੀਂ ਕੀਤੀ ਗਈ ਹੈ, ਪਰ ਇਸ ਦੀ ਉਡੀਕ ਜਿਹੜੀ ਹੈ ਉਹ ਹੋ ਰਹੀ ਹੈ। ਇਸ ਤੋਂ ਇਲਾਵਾ ਦੋਸਤੋ, ਗੱਲ ਕਰ ਲਈਏ ਪੰਜਾਬ ਦੇ ਵਿੱਚ, ਪੰਜਾਬ ਦੇ ਮੁਲਾਜ਼ਮਾਂ ਨੂੰ ਅਸਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਕੀ ਮਿਲਿਆ ਕਹਿ ਸਕਦੇ ਹਾਂ, ਤਾਂ ਮਹਿਜ਼ ਚਾਰ ਪਰਸੈਂਟ ਡੀਏ ਹੀ ਜਿਹੜਾ ਹੈ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਨਸੀਬ ਹੋਇਆ ਸੀ ਪੰਜਾਬ ਦੇ ਮੁਲਾਜ਼ਮਾਂ ਨੂੰ। ਹੁਣ ਵੱਡੀ ਗੱਲ ਇਹ ਹੈ ਕਿ ਕੇਂਦਰ ਦੇ ਮੁਲਾਜ਼ਮ ਜਿਹੜੇ ਨੇ ਤਰਵੰਜਾ ਪਰਸੈਂਟ ਡੀਏ ਲੈ ਰਹੇ ਨੇ ਔਰ ਪੰਜਾਬ ਦੇ ਮੁਲਾਜ਼ਮ ਜਿਹੜੇ ਨੇ ਬਿਆਲੀ ਪਰਸੈਂਟ ਡੀਏ ਲੈ ਰਹੇ ਨੇ, ਯਾਨੀ ਕਿ ਅਜੇ ਵੀ ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨ ਗਿਆਰਾਂ ਪਰਸੈਂਟ ਡੀਏ ਜਿਹੜਾ ਉਹ ਪਿੱਛੇ ਜਾ ਰਹੇ ਨੇ। ਸੋ ਦੋ ਹਜ਼ਾਰ ਚੌਵੀ ਦੇ ਵਿੱਚ ਮਹਿਜ਼ ਚਾਰ ਪਰਸੈਂਟ ਡੀਏ ਹੀ ਜਿਹੜਾ ਪੈਨਸ਼ਨ ਤੇ ਮੁਲਾਜ਼ਮਾਂ ਨੂੰ ਨਸੀਬ ਹੋਇਆ ਹੈ। ਇਸ ਤੋਂ ਇਲਾਵਾ ਇੱਕ ਵੱਡਾ ਜਿਹੜਾ ਹੈ ਕੋਰਟ ਕੇਸ ਸੀਗਾ, ਉਹ ਕੰਪਿਊਟਰ ਕੰਪਿਊਟਰ ਦੀ ਰਿਕਵਰੀ ਨੂੰ ਜਿਹੜਾ ਕਿ ਲੈ ਕੇ ਸੀ, ਜਿੱਥੇ ਮੁਲਾਜ਼ਮਾਂ ਦੀ ਮੰਗ ਸੀ ਜਿਨ੍ਹਾਂ ਦੀ ਜਿਹੜੀ ਹੈ ਪੈਨਸ਼ਨ ਸਮੇਂ ਦੀ ਜਿਹੜੀ ਸਰਵਿਸ ਹੈ ਜਾਂ ਫਿਰ ਪੈਨਸ਼ਨ ਜਿਹੜੀ ਉਸ ਨੂੰ ਦਸ ਸਾਲ ਦਾ ਸਮਾਂ ਹੋ ਗਿਆ ਹੈ, ਯਾਨੀ ਕਿ ਰਿਟਾਇਰਮੈਂਟ ਨੂੰ ਦਸ ਸਾਲ ਦਾ ਸਮਾਂ ਹੋ ਗਿਆ ਹੈ, ਕਮਿਊਟੇਸ਼ਨ ਦੀ ਜਿਹੜੀ ਰਿਕਵਰੀ ਨੂੰ ਦਸ ਸਾਲ ਦਾ ਸਮਾਂ ਹੋ ਗਿਆ, ਉਹਨਾਂ ਦੀ ਕਮਿਊਟੇਸ਼ਨ ਦੀ ਰਿਕਵਰੀ ਬੰਦ ਕੀਤੀ ਜਾਵੇ। ਪਰ ਅਫਸੋਸ ਦੀ ਗੱਲ ਹੈ ਕਿ ਮਾਨਯੋਗ ਹਾਈ ਕੋਰਟ ਨੇ ਜਿਹੜਾ ਫੈਸਲਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਨਹੀਂ ਦਿੱਤਾ। ਇਸ ਕਰਕੇ ਜਿਹੜੀ ਹੈ ਕੰਪ ਜਿਹੜੀ ਕਮਿਊਟੇਸ਼ਨ ਦੀ ਜਿਹੜੀ ਰਿਕਵਰੀ ਹੈ ਉਸ ਉਹ ਪਹਿਲਾਂ ਦੀ ਤਰ੍ਹਾਂ ਪੰਦਰਾਂ ਸਾਲ ਦੀ ਹੋਵੇਗੀ। ਸੋ ਇੱਕ ਵੱਡਾ ਕੋਰਟ ਕੇਸ ਜਿਹੜਾ ਇਸ ਸਾਲ ਜਿਹੜਾ ਹੈ ਜਿਹੜਾ ਫੈਸਲਾ ਆਇਆ ਹੈ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ। ਦੂਸਰੇ ਵੱਡੇ ਕੋਰਟ ਕੇਸ ਦੀ ਗੱਲ ਕਰੀਏ ਤਾਂ ਸੀ ਪੀ ਸੀ ਪੈਂਤੀ ਛੱਬੀ ਦੋ ਹਜ਼ਾਰ ਚੌਵੀ ਦਾ, ਜਿਸ ਦਾ ਮੇਨ ਮਕਸਦ ਸੀ ਪੰਜਾਬ ਦੇ ਜਿਹੜੇ ਪੈਨਸ਼ਨ ਤੇ ਮੁਲਾਜ਼ਮ ਨੇ ਉਹਨਾਂ ਦਾ ਜਿਹੜਾ ਚੌਦਾਂ ਹਜ਼ਾਰ ਕਰੋੜ ਰੁਪਏ ਦੇ ਕਰੀਬ ਜਿਵੇਂ ਪੇ ਕਮਿਸ਼ਨ ਦਾ ਏਰੀਅਰ ਹੈ ਅਤੇ ਚਾਰ ਹਜ਼ਾਰ ਕਰੋੜ ਦੇ ਕਰੀਬ ਦਾ ਡੀਏ ਏਰੀਅਰ ਦਾ ਸੰਬੰਧ ਹੈ ਇਹਦੇ ਵਿੱਚ।
ਜਿਸ ਨੂੰ ਲੈ ਕੇ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ ਜਿਹੜੀ ਹੈ, ਡਬਲ ਬੈਂਚ ਦੇ ਕੋਲ ਚਲੀ ਗਈ ਹੈ, ਜਿਸ ਤੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਪਹਿਲਾਂ ਵੀ ਦੇ ਚੁੱਕੇ ਹਾਂ। ਜਿਸ ਤਰ੍ਹਾਂ ਕਿ ਅਠਾਰਾਂ ਜਨਵਰੀ ਨੂੰ ਜਿਹੜੀ ਹੈ ਇਸ ਦੀ ਸੁਣਵਾਈ ਹੋਈ ਹੈ, ਪਰ ਇਸ ਦੇ ਵਿੱਚ ਜਿਹੜਾ ਬਦਲਾਵ ਹੋਇਆ, ਹੁਣ ਇਸ ਦੀ ਜਿਹੜੀ ਸੁਣਵਾਈ ਦੀ ਮਿਤੀ, ਯਾਨੀ ਕਿ ਅਗਲੀ ਪੇਸ਼ੀ ਦੀ ਸੁਣਵਾਈ ਹੈ ਪੰਦਰਾਂ ਫਰਵਰੀ ਨੂੰ ਜਿਹੜੀ ਨਿਸ਼ਚਿਤ ਕੀਤੀ ਗਈ ਹੈ। ਸੋ ਇੱਕ ਵੱਡਾ ਕੋਰਟ ਕੇਸ ਹੈ। ਸੋ ਇਸ ਨੂੰ ਲੈ ਕੇ ਵੀ ਪੰਜ ਫਰਵਰੀ ਜਿਹੜਾ ਇਸ ਦੇ ਉੱਪਰ ਕਾਰਵਾਈ ਹੋਣ ਦੇ ਲਈ ਕਿਹਾ ਜਾ ਸਕਦਾ ਹੈ ਕਿ ਵੱਡਾ ਦਿਨ ਹੋਵੇਗਾ। ਸੋ ਦੋਸਤੋ, ਦੋ ਹਜ਼ਾਰ ਪੱਚੀ ਦੇ ਵਿੱਚ ਇਸ ਕੋਰਟ ਕੇਸ ਨੂੰ ਲੈ ਕੇ ਵੀ ਜਿਹੜਾ ਕੋਈ ਨਾ ਕੋਈ ਫੈਸਲਾ ਜ਼ਰੂਰ ਆਏਗਾ। ਤੀਸਰਾ ਇੱਕ ਵੱਡਾ ਕੋਰਟ ਕੇਸ ਸੀਗਾ ਦੋਸਤੋ, ਉਹ ਦੱਸ ਦਈਏ ਜਿਸ ਤਰ੍ਹਾਂ ਕਿ ਇਕੱਤੀ ਬਾਰਾਂ ਦੋ ਹਜ਼ਾਰ ਪੰਦਰਾਂ ਨੂੰ ਡੀਏ ਨੂੰ ਨਿਸ਼ਚਿਤ ਕਰਨ ਦੇ ਲਈ ਸੀ ਕਿ ਜਿਹੜਾ ਜਿਹੜਾ ਪੰਦਰਾਂ ਪਰਸੈਂਟ ਦਾ ਫਾਰਮੂਲਾ ਸਰਕਾਰ ਨੇ ਬਣਾਇਆ ਸੀ ਛੇਵੇਂ ਪੇ ਕਮਿਸ਼ਨ ਦੇ ਵਿੱਚ, ਉਸ ਨੂੰ ਇੱਕ ਸੌ ਤੇਰਾਂ ਪਰਸੈਂਟ ਡੀਏ ਲਿਆ ਗਿਆ ਸੀ, ਜਦਕਿ ਇਕੱਤੀ ਬਾਰਾਂ ਦੋ ਹਜ਼ਾਰ ਪੰਦਰਾਂ ਨੂੰ ਡੀਏ ਇੱਕ ਸੌ ਉੱਨੀ ਪਰਸੈਂਟ ਸੀ, ਕਿਉਂਕਿ ਮੁਲਾਜ਼ਮਾਂ ਨੂੰ ਇੱਕ ਸੌ ਉੱਨੀ ਪਰਸੈਂਟ ਦੀ ਡੀਏ ਦੇ ਨਾਲ ਹੀ ਜਿਹੜੀ ਹੈ ਅਦਾਇਗੀ ਕੀਤੀ ਗਈ ਸੀ ਤਨਖਾਹ ਦੀ। ਸੋ ਇਸ ਨੂੰ ਲੈ ਕੇ ਕੋਰਟ ਕੇਸ ਹੋਇਆ ਸੀ। ਸਤੰਬਰ ਦੇ ਵਿੱਚ ਇਸ ਦਾ ਫੈਸਲਾ ਆਇਆ ਸੀ ਔਰ ਮਾਨਯੋਗ ਕੋਰਟ ਨੇ ਕਿਹਾ ਕਿ ਚਾਰ ਮਹੀਨਿਆਂ ਦੇ ਅੰਦਰ ਅੰਦਰ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇ। ਸਰਕਾਰ ਨੂੰ ਨਿਰਦੇਸ਼ ਜਾਰੀ ਕੀਤੇ ਗਏ ਸੀ, ਜਿਸ ਦੀ ਜਨਵਰੀ ਮਹੀਨੇ ਦੇ ਵਿੱਚ ਸਮਾਪਤ ਹੋਣ ਜਾ ਰਹੀ ਹੈ। ਇਸ ਨੂੰ ਲੈ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਦੇਖਣ ਨੂੰ ਆ ਸਕਦੀ ਹੈ ਕਿ ਇਸ ਤੋਂ ਇਲਾਵਾ ਜਿਹੜਾ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਮੁਲਾਜ਼ਮਾਂ ਦੇ ਵੱਲੋਂ ਛੇਵੇਂ ਪੇ ਕਮਿਸ਼ਨ ਦੀ ਸੈਕਿੰਡ ਰਿਪੋਰਟ ਦੀ ਡੀ ਉਡੀਕ ਕੀਤੀ ਜਾ ਰਹੀ ਹੈ ਲਗਾਤਾਰ, ਕਿਉਂਕਿ ਬਹੁਤ ਸਾਰੀਆਂ ਉੱਨਤੀਆਂ ਜਿਹੜੀਆਂ ਨੇ, ਉਨਤਾਈਆਂ ਜਿਹੜੀਆਂ ਨੇ ਪੇ ਕਮਿਸ਼ਨ ਦੇ ਵਿੱਚ ਪਾਈਆਂ ਗਈਆਂ ਸੀ। ਏਸੀਪੀ ਹਜੇ ਤੱਕ ਬਹਾਲ ਨਹੀਂ ਹੋਈ ਹੈ, ਸਾਰੇ ਭੱਤੇ ਬੰਦ ਨੇ, ਜਿਸ ਦੇ ਉੱਪਰ ਕੋਈ ਵੀ ਫੈਸਲਾ ਸਰਕਾਰ ਦੇ ਵੱਲੋਂ ਨਹੀਂ ਲਿਆ ਗਿਆ ਹੈ। ਏਰੀਅਰ ਨੂੰ ਲੈ ਕੇ ਵੀ ਜਿਹੜੇ ਨੇ ਵੱਡੇ ਸਵਾਲ ਨੇ, ਇਸ ਕਰਕੇ ਮੁਲਾਜ਼ਮ ਜਿਹੜੇ ਨੇ ਪੇ ਕਮਿਸ਼ਨ ਦੀ ਸੈਕਿੰਡ ਰਿਪੋਰਟ ਦੀ ਉਡੀਕ ਕਰ ਰਹੇ ਸਨ। ਪੈਨਸ਼ਨਰਸ ਚਾਹੁੰਦੇ ਨੇ ਕਿ ਦੋ ਪੁਆਇੰਟ ਉਣਾਹਠ ਫੈਕਟਰ ਜਿਹੜਾ ਉਹਨਾਂ ਨੂੰ ਦਿੱਤਾ ਜਾਵੇ, ਜਿਨ੍ਹਾਂ ਦੀ ਜਿਹੜੀ ਹੈ ਰਿਟਾਇਰਮੈਂਟ ਹੈ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਹੋਈ ਹੈ। ਔਰ ਇਸ ਦੇ ਨਾਲ ਹੀ ਬਹੁਤ ਸਾਰੇ ਮੁਲਾਜ਼ਮ ਜਥੇਬੰਦੀਆਂ ਜੋ ਕਿ ਸਰਕਾਰ ਦੇ ਤੋਂ ਮੰਗ ਕਰ ਰਹੀਆਂ ਨੇ ਪੰਦਰਾਂ ਇੱਕ ਪੰਦਰਾਂ ਦਾ ਨੋਟੀਫਿਕੇਸ਼ਨ ਰੱਦ ਕਰਕੇ ਪੂਰੀ ਤਨਖਾਹ ਜਿਹੜੀ ਹੈ ਪ੍ਰੋਬੇਸ਼ਨ ਦੇ ਵਿੱਚ ਦਿੱਤੀ ਜਾਵੇ। ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਮੁਲਾਜ਼ਮ ਜਿਹੜੇ ਕਿ ਕੇਂਦਰ ਦੇ ਸਕੇਲ ਦਿੱਤੇ ਗਏ ਸੀ ਮੁਲਾਜ਼ਮਾਂ ਨੂੰ, ਉਹਨਾਂ ਨੂੰ ਪੰਜਾਬ ਦੇ ਸਕੇਲ ਦਿੱਤੇ ਜਾਣ, ਜਿਸ ਨੂੰ ਲੈ ਕੇ ਵੀ ਉਡੀਕ ਹੋਵੇਗੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਸਰਕਾਰ ਇਹਨਾਂ ਨੂੰ ਲੈ ਕੇ ਕੋਈ ਨਾ ਕੋਈ ਕਮੇਟੀ ਬਣਾਏਗੀ, ਇਸ ਦੇ ਉੱਪਰ ਕੋਈ ਫੈਸਲਾ ਲਵੇਗੀ। ਸੋ ਕਿਹਾ ਜਾ ਸਕਦਾ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਕੋਈ ਠੋਸ ਫੈਸਲਾ ਸਰਕਾਰ ਦੇ ਵੱਲੋਂ ਲੈਣਾ ਉਡੀਕਿਆ ਜਾਵੇਗਾ। ਸੋ ਦੋਸਤੋ, ਮੁਲਾਜ਼ਮ ਜਥੇਬੰਦੀਆਂ ਦੇ ਵੱਲੋਂ ਆਪਣੇ ਸੰਘਰਸ਼ ਜਿਹੜੇ ਨੇ ਉਹ ਹੋ ਸਕਦਾ ਹੈ ਕਿ ਉਹ ਜਾਰੀ ਰੱਖੇ ਜਾਣ। ਪੁਰਾਣੀ ਪੈਨਸ਼ਨ ਦੀ ਬਹਾਲੀ ਨੂੰ ਲੈ ਕੇ ਸੰਘਰਸ਼ ਕੀਤੇ ਜਾ ਰਹੇ ਨੇ। ਛੇਵੀਂ ਪੇ ਕਮਿਸ਼ਨ ਦੀ ਜਿਹੜੀ ਹੈ ਏਰੀਅਰ ਨੂੰ ਲੈ ਕੇ ਵੀ ਜਿਹੜੇ ਨੇ ਕੋਰਟ ਕੇਸ ਜਾਂ ਫਿਰ ਬਹੁਤ ਸਾਰੇ ਮੁਲਾਜ਼ਮ ਜਥੇਬੰਦੀਆਂ ਨੇ ਜੋ ਲਗਾਤਾਰ ਸਰਕਾਰ ਤੋਂ ਇਹੀ ਮੰਗ ਕਰਦੀਆਂ ਨੇ ਕਿ ਡੀਏ ਨੂੰ ਘੱਟੋ ਘੱਟ ਕੇਂਦਰ ਸਰਕਾਰ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਬਰਾਬਰ ਜਿਹੜਾ ਹੈ ਕੀਤਾ ਜਾਵੇ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਧੰਨਵਾਦ।